ਰੱਖੀ ਦੀ ਹੁਣ ਗਾ- ਆਂਡੇ ਵਾਲਾ ਉਹਦੀ ਗੱਡੀ ਦੇ ਗਾੜੀ ਖਲੋਤਾ, ਕੀ ਕਰਨਾ ਇਹਦੇ? ਤੇ ਫਿਰ ਕਹਿੰਦਾ ਫੜੋ ਪੈਸੇ, ਤੇ ਨਿਕਲ ਗਏ ਉਹ। ਇੱਕ ਅੰਦਰੋਂ ਨਿਕਲਿਆ, ਦੋ ਬਾਹਰ ਨਿਕਲੇ ਜਾਣੇ ਸੀ।
ਭੈਣ ਚੋ, ਕੰਮ ਹੀ ਉਲਟ ਹੋ ਗਿਆ ਸਾਲਾ, ਨਵਾਂ ਹੀ ਕੰਮ ਹੋ ਗਿਆ।
ਉਹ ਹੈੱਡਫੋਨ ਦੂਜੇ ਲੈ ਗਏ ਹੋਣੇ ਆ। ਆਹ ਵੇ ਇੱਥੇ ਡਿੱਗਿਆ ਹੈੱਡਫੋਨ।
ਅਜੇ ਰਾਤ ਹੋਵੇ ਤਾਂ ਵੀ ਕੋਈ ਉਹਨਾਂ ਕੋਈ ਹੋਵੇ। ਭਾਜੀ, ਤੁਸੀਂ ਵੀ ਇਕੱਲੇ ਘਬਰਾਉਂਦਾ ਕਿਉਂ ਨਹੀਂ? ਬੰਦਾ ਘਬਰਾਉਂਦਾ ਵਾ, ਜੋ ਮਰਜ਼ੀ ਹੋ ਜੇ।
ਸਰ ਜੀ, ਬਾਲਮੀਕੀ ਮਹੱਲੇ 'ਚ ਮੋਬਾਈਲ ਦੀ ਸ਼ਾਪ ਤੇ ਚੋਰੀ ਹੋਈ ਹੈ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਇਹ ਅਰਲੀ ਮਾਰਨਿੰਗ ਸ਼ਟਰ ਤੋੜ ਕੇ ਉੱਥੋਂ ਇੱਕ ਲੈਪਟਾਪ ਤੇ ਅ, ਕੁਝ ਸਮਾਨ ਚੋਰੀ ਹੋਇਆ। ਮੌਕਾ ਦੇਖ ਲਿਆ ਗਿਆ, ਹੋਰ ਵੀ ਅ, ਟੀਮਾਂ ਸਾਡੀਆਂ ਲੱਗੀਆਂ ਜੀ। ਇਹਦੇ ਵਿੱਚ ਅਸੀਂ ਕਾਨੂੰਨੀ ਕਾਰਵਾਈ ਜਿਹੜੀ ਕਰ ਰਹੇ ਹਾਂ, ਬਹੁਤ ਜਲਦ ਜਿਹੜਾ ਦੋਸ਼ੀਆਂ ਨੂੰ ਫੜ ਕੇ ਤੇ ਅ, ਕਾਰਵਾਈ ਕੀਤੀ ਜਾਵੇਗੀ।
ਕਿੰਨਾ ਕੁ ਨੁਕਸਾਨ ਕਹਿੰਦੇ ਹੋ ਗਿਆ?
ਨੁਕਸਾਨ ਲੈਪਟਾਪ ਗਿਆ ਜੀ ਇੱਕ ਉਹਨਾਂ ਦਾ ਦੁਕਾਨ ਦਾ। ਹਾਂਜੀ।
ਸੁਣਨ 'ਚ ਯਾਰ ਜਿਹੜੀ ਗੱਡੀ ਇਹ 'ਚ ਵਰਤੋਂ ਹੋਈ ਉਹ ਵੀ ਚੋਰੀ ਹੈ।
ਹਾਂ, ਉਹ ਅ, ਇੱਥੋਂ ਟੈ- ਅ, ਇੱਥੋਂ ਤੱਕ ਟੈਕਨੀਕਲ ਤਰੀਕੇ ਨਾਲ ਪਤਾ ਲੱਗਾ ਇਹ ਮੋਹਾਲੀ ਤੋਂ ਅ, ਚੋਰੀ ਹੋਈ ਜਿਹੜੀ ਕਿ ਮਿਸ- ਇੱਥੇ ਵਰਤੋਂ ਕੀਤੀ ਹੈ ਤੇ ਅਸੀਂ ਉਹਨਾਂ ਨੂੰ ਉਹ ਤੋਂ ਦੀ ਉਹਨਾਂ ਨਾਲ ਵੀ ਸੰਪਰਕ ਕਰਕੇ ਤੇ ਜਲਦ ਰਿਕਵਰ ਕਰਾਂਗੇ।